ਪਿੰਡ ਖਿਜਰਾਬਾਅਦ ਦੇ ਪਿੰਡ ਵਾਸੀਆਂ ਨੇ ਕਰ ਦਿੱਤਾ ਵੱਡਾ ਇਕੱਠ। ਕਹਿੰਦੇ ਪਿੰਡ ਦੇ ਸੇਵਾ ਕੇਂਦਰ ਨੂੰ ਤੁਰੰਤ ਚਾਲੂ ਕੀਤਾ ਜਾਵੇ। ਕਮਿਊਨਿਟੀ ਸੈਂਟਰ ਵਿੱਚ ਪ੍ਰੋਗਰਾਮ ਲਈ ਪਿੰਡ ਵਾਸੀਆਂ ਨੂੰ ਤੇ ਗਰੀਬ ਲੋਕਾਂ ਨੂੰ ਮੁਫਤ ਪ੍ਰੋਗਰਾਮ ਕਰਨ ਦੀ ਵੀ ਕੀਤੀ ਮੰਗ।
ਖਿਜਰਾਬਾਅਦ ਦੇ ਵਿੱਚ ਅਸੀਂ ਇਹ ਆਪਣੇ ਬੰਦਿਆਂ ਨੇ ਇਕੱਠ ਕੀਤਾ ਹੈ। ਉਹ ਜਿਹੜਾ ਸੁਵਿਧਾ ਕੇਂਦਰ ਹੈ ਤੇ ਇੱਕ ਜਿਹੜਾ ਕਮਿਊਨਿਟੀ ਸੈਂਟਰ ਖਿਜਰਾਬਾਅਦ ਦੇ ਵਿੱਚ ਬਣਿਆ ਹੈ, ਉਸ ਦੇ ਸੰਬੰਧ ਵਿੱਚ ਹੈ। ਅਸੀਂ ਕੱਲ੍ਹ ਪੋਸਟ ਪਾਈ ਤੀ, ਅੱਜ 5 ਵਜੇ ਦਾ ਟਾਈਮ ਰੱਖਿਆ ਤਾ। ਕੁਝ ਲੋਕ ਜਿਹੜੇ ਜਾਗਦੀਆਂ ਜ਼ਮੀਰਾਂ ਵਾਲੇ ਇੱਥੇ ਪਹੁੰਚੇ ਨੇ, ਮੈਂ ਉਹਨਾਂ ਦਾ ਬਹੁਤ ਧੰਨਵਾਦ ਕਰਦਾ ਹਾਂ। ਬਹੁਤੇ ਲੋਕਾਂ ਤੇ ਸਾਨੂੰ ਆਸ ਸੀ, ਉਹ ਨਹੀਂ ਵੀ ਆਏ, ਉਹ ਫੇਸਬੁੱਕ ਗਰੁੱਪਾਂ ਵਿੱਚ ਬੋਲਣੇ ਯੋਗ ਹੀ ਹੈ, ਇੱਥੇ ਨਹੀਂ ਆਏ ਉਹ। ਸ਼ਾਇਦ ਉਹਨਾਂ ਨੂੰ ਕੋਈ ਡਰ ਹੈ ਕਿਸੇ ਗੱਲੋਂ, ਕਾਣੇ ਆ ਉਹ। ਚਲੋ ਆਪਾਂ ਉਹਨਾਂ ਨੂੰ ਛੱਡ ਦੇ, ਆਪਾਂ ਮੇਨ ਮੁੱਦੇ ਤੇ ਆਉਂਦੇ ਆ। ਉਹ ਜਿਹੜਾ ਕਮਿਊਨਿਟੀ ਸੈਂਟਰ ਬਣਿਆ ਵਾ, ਇਹ ਸਾਡੀ ਖਿਜਰਾਬਾਅਦ ਦੀ ਧਰਤੀ ਤੇ ਬਣਿਆ ਵਾ।
ਠੀਕ ਹੈ।
ਪੰਚਾਇਤ ਨੇ ਇਹਨੂੰ ਬਣਾਇਆ।
ਠੀਕ ਹੈ।
ਗਰੀਬ ਲੋਕਾਂ ਲਈ ਬਣਾਇਆ ਤਾਂ, ਲੇਕਿਨ ਪੰਚਾਇਤ ਨੇ ਇਹਨੂੰ 7 ਸਾਲ ਦੇ ਲਈ ਠੇਕੇ ਤੇ ਦੇਤਾ।
ਠੀਕ ਹੈ।
ਤੇ ਇਸ ਦਾ ਜਦੋਂ ਵੀ ਕੋਈ ਇੱਥੇ ਪ੍ਰੋਗਰਾਮ ਹੁੰਦਾ ਹੈ, ਤਾਂ ਉਸ ਤੋਂ 31,000 ਰੁਪਇਆ ਲਿਆ ਜਾਂਦਾ ਹੈ ਹਰੇਕ ਮੈਰਿਜ ਵਾਲੇ ਤੋਂ, ਚਾਹੇ ਕੋਈ ਬਾਹਰ ਦਾ ਹੋਵੇ, ਚਾਹੇ ਕੋਈ ਪਿੰਡ ਦਾ ਹੋਵੇ।
ਠੀਕ ਹੈ।
31,000 ਰੁਪਇਆ ਇਸ ਦਾ ਕਿਰਾਇਆ ਲਿਆ ਜਾਂਦਾ ਹੈ ਤੇ ਇਹਨੂੰ 7 ਸਾਲ ਦੇ ਲਈ ਠੇਕੇ ਤੇ ਦਿੱਤਾ। ਦੇਖੋ ਕਿੰਨਾ ਲੰਬਾ ਸਮਾਂ, 7 ਸਾਲ ਲਈ ਇਸ ਨੂੰ ਠੇਕੇ ਤੇ ਦਿੱਤਾ ਹੋਇਆ।
ਠੀਕ ਹੈ।
ਜਦੋਂ ਮੇਰੀ ਇਸ ਦੇ ਪਰ ਕੁਝ ਪੰਚਾਇਤ ਮੈਂਬਰਾਂ ਨਾਲ ਵੀ ਗੱਲ ਹੋਈ ਹੈ, ਉਹਨਾਂ ਨੇ ਮੈਨੂੰ ਕਿਹਾ ਕਿ ਇਸ ਨੂੰ ਮੇਨਟੇਨੈਂਸ ਕਰਨ ਵਾਸਤੇ, ਇਸ ਨੂੰ ਚਲਾਉਣ ਵਾਸਤੇ ਪੈਸੇ ਦੀ ਵੀ ਲੋੜ ਹੈ। ਅਸੀਂ ਮੰਨਦੇ ਹਾਂ ਕਿ ਇਸ ਨੂੰ ਚਲਾਉਣ ਲਈ ਪੈਸੇ ਦੀ ਲੋੜ ਹੈ, ਲੇਕਿਨ ਅਸੀਂ ਇਹ ਪਰ ਨਵੀਂ ਪੰਚਾਇਤ ਤੋਂ ਇਹ ਮੰਗ ਕਰਦੇ ਹੈ ਕਿ ਅਗਰ ਪੁਰਾਣੀ ਪੰਚਾਇਤ ਨੇ ਇਸ ਨੂੰ 7 ਸਾਲ ਲਈ ਠੇਕੇ ਤੇ ਦਿੱਤਾ ਹੈ 31,000 ਰੁਪਏ ਲਈ, ਤੁਸੀਂ ਉਸ ਵਿੱਚ ਸੋਧ ਕਰਕੇ ਜੋ ਗਰੀਬ ਕੁੜੀਆਂ, ਲੋੜਵੰਦ ਕੁੜੀਆਂ, ਉਹਨਾਂ ਲਈ ਫ੍ਰੀ ਹੋਣਾ ਚਾਹੀਦਾ ਹੈ। ਜਿਨ੍ਹਾਂ ਵਿੱਚ ਗੁੰਜਾਇਸ਼ ਹੈ, ਜੋ ਦੇ ਸਕਦੇ ਆ, ਉਹਨਾਂ ਤੋਂ ਲੈ ਕੇ ਇਸ ਦਾ ਮੇਨਟੇਨੈਂਸ ਦਾ ਖਰਚਾ ਹੈ, ਉਹ ਤੁਸੀਂ ਚਲਾ ਸਕਦੇ ਹੋ। ਖਿਜਰਾਬਾਅਦ ਪਿੰਡ ਤੋਂ ਵੀ ਉਨੇ ਲਿਆ ਜਾਂਦਾ, ਜੇ ਕਿਸੇ ਬਾਹਰ ਦਾ ਪ੍ਰੋਗਰਾਮ ਹੋਵੇ, ਉਹਨਾਂ ਤੋਂ ਵੀ ਸੇਮ ਹੀ ਪੈਸੇ ਲਏ ਜਾਂਦੇ ਹੈ।
ਠੀਕ ਹੈ।
ਲੇਕਿਨ ਮੈਂ ਐਸੀਆਂ ਸਾਡੇ ਵਿੱਚ ਫੈਮਲੀਆਂ ਖਿਜਰਾਬਾਅਦ ਦੇ ਵਿੱਚ ਜਿਹੜੀਆਂ ਮਹੀਨੇ ਦਾ 7000, 8000, 10,000 ਰੁਪਇਆ ਕਮਾਉਂਦੇ, ਜਿਨ੍ਹਾਂ ਕੋਲ ਨਾ ਕੋਈ ਜ਼ਮੀਨ ਹੈ ਜਾਂ ਕੋਈ ਨੌਕਰੀ ਹੈ, ਤੇ ਆਪਣਾ ਮਿਹਨਤ ਮਜ਼ਦੂਰੀ ਕਰਕੇ ਉਹ ਆਪਣੇ ਬੱਚਿਆਂ ਦਾ ਪਾਲਣ ਪੋਸ਼ਣ ਕਰਦੇ ਹੈ।
ਠੀਕ ਹੈ।
ਪਰ ਇਹ ਜਿਹੇ ਕਮਿਊਨਿਟੀ ਸੈਂਟਰ ਨੂੰ ਕਿਆ ਚੱਟਣਾ, ਇਹ 'ਚ ਫਾਇਦਾ ਕਿਆ ਹੈ? ਜੇ ਉੱਥੇ ਕੋਈ ਗਰੀਬ ਬੰਦਾ ਆਪਣੀ ਕੁੜੀ ਦਾ ਵਿਆਹ ਹੀ ਨਾ ਕਰ ਸਕੇ, ਫਿਰ ਪੈਲਸ ਤੇ ਕਮਿਊਨਿਟੀ ਸੈਂਟਰ ਵਿੱਚ ਫਰਕ ਕੀ ਰਹਿ ਗਿਆ? ਲੋੜਵੰਦ ਕੁੜੀਆਂ ਹੈ, ਉਹਨਾਂ ਦੇ ਵਿਆਹ ਤੇ ਫ੍ਰੀ ਹੋਣੇ ਚਾਹੀਦੇ ਆ। ਜੋ ਬੰਦਾ ਠੀਕ ਠਾਕ ਹੈ, ਜਿਹਦੇ ਕੋਲ ਜ਼ਮੀਨ ਜਾਇਦਾਦ ਹੈ, ਉਹ ਇੱਥੇ ਆਪਣੀ ਜਿਹੜੀ ਫੀਸ ਹੈ ਉਹ ਦੇ ਸਕਦਾ ਹੈ। ਉਸ ਦੇ ਨਾਲ ਹੀ ਸੇਵਾ ਕੇਂਦਰ ਹੈ।
ਠੀਕ ਹੈ।
ਸੇਵਾ ਕੇਂਦਰ ਮੇਰੇ ਖਿਆਲ ਨਾਲ ਅਕਾਲੀ ਦਲ ਦੀ ਸਰਕਾਰ ਨੇ ਬਣਾਇਆ ਤਾਂ, ਕਾਂਗਰਸ ਨੇ ਆ ਕੇ ਇਹਨੂੰ ਬੰਦ ਕਰਤਾ। ਆਮ ਆਦਮੀ ਪਾਰਟੀ ਕਹਿੰਦੀ ਕਿ ਜਦੋਂ ਸਾਡੀ ਸਰਕਾਰ ਆਊਗੀ, ਅਸੀਂ ਇਸ ਨੂੰ ਬਹਾਲ ਕਰਾਂਗੇ।
ਠੀਕ ਹੈ।
ਲੇਕਿਨ ਸਾਡੇ ਪਿੰਡ ਦੇ ਲੋਕ ਹੈ ਜਿਹੜੇ, ਉਹ ਇਹਨਾਂ ਸਹੂਲਤਾਂ ਤੋਂ ਵਾਂਝੇ ਹੈ।
ਕਿਸੇ ਨੇ ਆਧਾਰ ਕਾਰਡ, ਕੋਈ ਵੀ ਡਾਕੂਮੈਂਟ ਬਣਾਉਣਾ ਜਾਂ ਬਲਾਕ ਜਾਣਾ ਪੈਂਦਾ ਹੈ। ਜਾਂ ਇੱਕ ਦੇਖੋ, ਘਾਟ ਦੇ ਏਰੀਆ ਦਾ ਪਿੰਡ ਹੈ ਪੁਰਖਾਲੀ, ਉੱਥੇ ਜਿਹੜਾ ਸੁਵਿਧਾ ਕੇਂਦਰ ਹੈ ਉਹ ਟੌਪ ਕਲਾਸ ਦਾ ਹੈ। ਅਸੀਂ ਵੀ ਜੇ ਕੋਈ ਡਾਕੂਮੈਂਟ ਬਣਾਉਣਾ ਉਹਦੇ ਅਸੀਂ ਪੁਰਖਾਲੀ ਜਾਂਦੇ ਹਾਂ।
ਠੀਕ ਹੈ।
ਲੇਕਿਨ ਖਿਜਰਾਬਾਅਦ ਨਾਲ ਦੇ 50 ਪਿੰਡਾਂ ਨੂੰ ਲੀਡ ਕਰਦਾ ਹੈ। ਇਹ ਸੇਵਾ ਕੇਂਦਰ ਵੀ ਜਿਹੜਾ ਹੈ ਬਣਨਾ ਚਾਹੀਦਾ। ਇਹ ਜਿਹੜੀ ਬਦਲਾਵ ਵਾਲੀ ਸਰਕਾਰ ਹੈ, ਇਹ ਸਿਰਫ ਝੂਠੇ ਦਾਅਵੇ ਤੇ ਲੱਗੀ ਹੋਈ ਹੈ। ਖਿਜਰਾਬਾਅਦ ਦੇ ਵਿੱਚ ਇੱਕ ਪਹਿਲਾਂ ਤੋਂ ਬਣੀ ਹੋਈ ਇਮਾਰਤ ਆ, ਜਿਹੜੇ ਉੱਥੇ ਹਸਪੀਟਲ ਦਾ ਉੱਥੇ 500 ਦੇ ਇੱਕ ਬੋਰਡ ਲਾ ਕੇ ਉਹਨੂੰ ਮਹੱਲਾ ਕਲੀਨਿਕ ਬਣਾਤਾ। ਉਹ ਤਾਂ ਪਹਿਲੀ ਹਸਪੀਟਲ ਦਾ। ਜੇ ਮਹੱਲਾ ਕਲੀਨਿਕ ਬਣਾਉਣਾ ਤਾਂ ਆ ਮੇਰੇ ਪਿੱਛੇ ਮਹੱਲਾ ਵੱਸਦਾ, ਉੱਥੇ ਮਹੱਲਾ ਕਲੀਨਿਕ ਬਣਾਉਣਾ ਤਾਂ। ਮੈਨੂੰ ਤਾਂ ਇਹ ਵੀ ਡਰ ਹੈ ਕਿਸੇ ਸਾਡੇ ਜਿਹੜਾ ਸਿੱਖਿਆ ਮੰਤਰੀ ਹੈ ਜਾਂ ਸਾਡੇ ਜਿਹੜੇ ਹਲਕੇ ਦੀ ਨੁਮਾਇੰਦਗੀ ਕਰਦੇ ਆ, ਉਹ ਕੱਲ੍ਹ ਨੂੰ ਜਿਹੜੀ ਸਾਹਮਣੇ ਸਕੂਲ ਦੀ ਇਮਾਰਤ ਬਣੀ ਹੋਈ ਹੈ, ਕਿਤੇ ਇਹਨਾਂ ਨੇ ਉਹ ਪੱਥਰ ਰੱਖ ਦੇਣਾ ਉਹ। ਇਹ ਤਾਂ ਪਹਿਲਾਂ ਵੀ ਸਮਾਰਟ ਸਕੂਲ ਹੈ।